ਇਹ ਤਾਂ ਪੁਲਿਸ ਵਾਲੀ ਜਿਹੜੀ ਸੁਰੱਖਿਆ ਵਾਲੀ ਹੈ, ਤੁਸੀਂ ਲੈ ਆਏ ਜੀ, ਕੀ ਕਿੱਥੋਂ ਲੈ ਕੇ ਆਏ?
ਬਾਬਾ ਜੀ ਬਾਹਰ ਕਰਨ ਆ ਰਹੇ ਸੀਗੇ, ਅਸੀਂ ਨੇ ਖੋਲੀਆਂ ਜੀ ਤੇ ਕੁੱਟ ਕੇ ਬੂਥੜਾ ਭੇਜੇ ਨੇ ਵਾਪਸ, ਖੋ ਕੇ ਲੈ ਕੇ ਆਇਆ।
ਠੀਕ ਹੈ, ਜਾਨੀ ਤਾਂ ਕਿੰਨਾ ਕੁ ਫਰਕ ਰਹਿ ਗਿਆ ਆਪਸ ਵਿੱਚ ਕਿਸਾਨਾਂ ਦਾ, ਨੌਜਵਾਨਾਂ ਦਾ ਤੇ ਪੁਲਿਸ ਦਾ?
ਬਾਬਾ ਜੀ ਬਿਲਕੁਲ ਐਦਾਂ ਹੀ ਨਜ਼ਦੀਕ
ਜਮਾਂ ਹੀ ਨੇੜੇ ਜਿਵੇਂ ਤੁਸੀਂ ਖੜੇ ਆ ਜੀ।
ਬਾਈ ਜੀ, ਸਾਡੇ
ਝੜਪ ਹੋਈ ਹੈ
ਠੀਕ ਹੈ,
ਕਿਸਾਨ ਢਿੱਲੇ ਪਏ ਆ ਥੋੜੇ ਜਿਹੇ, ਬਸ
ਤੇ ਪੂਰਾ ਲੜ ਕੇ ਉਹਨਾਂ ਤੋਂ ਸਾਹਮਣੇ ਤੋਂ ਖੋ ਕੇ ਲੈ ਕੇ ਆਇਆ, ਇਦਾਂ
5 ਮਿੰਟ ਦੀ ਖੇਡ ਆ ਹੁਣ ਬਸ।
ਠੀਕ ਹੈ,
ਕੁੱਟ ਕੇ ਵਾਪਸ ਭੇਜਿਆ ਬਾਬਾ ਜੀ।
ਠੀਕ ਹੈ।
ਸੱਟਾਂ ਖਾਈ ਫਿਰਦੇ ਆ, ਗੋਲੀਆਂ ਖਾਈ ਫਿਰਦੇ ਆ।
ਬਿਲਕੁਲ ਇੱਥੇ ਖੜੇ ਆ।
ਨਹੀਂ, ਆ ਤੁਹਾਡੇ ਕੀ ਲੱਗਿਆ ਇੱਥੇ ਖੂਨ
ਇਹ ਬਾਬਾ
ਆ ਬਾਈ ਜੀ
ਨਿਕਲ ਰਹੇ?
ਜੀ ਗੋਲੀਆਂ ਮਾਰੀਆਂ, ਪੱਥਰ ਮਾਰੇ ਉਹਨਾਂ ਨੇ,
ਦੇਖ, ਆ ਮੇਲਾ ਹੀ ਦੇਖ ਰਿਹਾ ਮੇਰਾ ਵੀਰ, ਕੋਈ ਅੱਗੇ ਨਹੀਂ ਜਾ ਰਿਹਾ।
ਕੋਈ ਨਾਲ ਨਹੀਂ ਤੁਰ ਰਿਹਾ ਜੀ।
ਪੰਜ ਸਿੰਘ ਸਿਰਫ ਅੱਗੇ ਆ। ਜਿਹੜੇ ਬਜ਼ੁਰਗ ਵਿਚਾਰੇ ਪੱਥਰਾਂ ਦੇ ਉਹਲੇ ਬੈਠੇ ਜ਼ਰੂਰ ਆ, ਉਹ ਕੁਝ ਹੁਣ ਉਹ ਵਿਚਾਰੇ ਕੀ ਕਰਨਗੇ ਜਿੰਨੀ ਦੇਰ ਵਿਚਾਰੇ ਨੌਜਵਾਨਾਂ ਦਾ ਹੌਸਲਾ ਨਹੀਂ ਮਿਲੂਗਾ। 10,000 ਬੰਦਾ ਨਹੀਂ ਹੈ, ਉਹ ਆਪਣੀ ਲੱਖਾਂ ਦੀ ਫੌਜ ਆ ਯਾਰ।
ਭੀੜ ਤਾਂ ਬਹੁਤ ਜ਼ਿਆਦਾ, ਪਿੱਛੇ ਵੀ ਦੇਖੋ ਹੌਸਲਾ ਅਫਜ਼ਾਈ ਦਿੱਤੀ ਜਾ ਰਹੀ ਹੈ।
ਯਾਰ ਮੇਲਾ ਮੇਲਾ ਇਹ ਮੇਲਾ ਮੇਲਾ ਦੇਖ ਰਿਹਾ ਇਹ ਬੋਲੋ।
ਬਾਬਾ ਜੀ ਪਿੱਛੇ ਤੱਕ।
Central Punjab TV ਤੇ ਤੁਹਾਡਾ ਸਵਾਗਤ ਹੈ। shambhu border ਤੇ ਮੌਜੂਦ ਹਾਂ, ਬਾਈ ਜੀ ਹੋਰੀ ਮੌਜੂਦ ਨੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ ਵਾਹਿਗੁਰੂ ਫਤਿਹ। ਬਾਬਾ ਜੀ,
ਇਹ ਤਾਂ ਪੁਲਿਸ ਵਾਲੀ ਜਿਹੜੀ ਸੁਰੱਖਿਆ ਵਾਲੀ ਹੈ, ਤੁਸੀਂ ਲੈ ਆਏ ਜੀ, ਕੀ ਕਿੱਥੋਂ ਲੈ ਕੇ ਆਏ?
ਬਾਬਾ ਜੀ ਬਾਹਰ ਕਰਨ ਆ ਰਹੇ ਸੀਗੇ, ਅਸੀਂ ਨੇ ਖੋਲੀਆਂ ਜੀ ਤੇ ਕੁੱਟ ਕੇ ਬੂਥੜਾ ਭੇਜੇ ਨੇ ਵਾਪਸ, ਖੋ ਕੇ ਲੈ ਕੇ ਆਇਆ।
ਠੀਕ ਹੈ, ਜਾਨੀ ਠੀਕ ਹੈ,
ਆ ਸਾਡੀ ਜਥੇਬੰਦੀਆਂ ਦੀ ਘਾਟ ਆ ਬਾਈ ਜੀ।
ਹੁਣ ਵੀ ਇੱਥੇ ਆ, ਜਿੰਨਾ ਚਿਰ ਜਿੱਤ ਨਹੀਂ ਹੁੰਦੀ ਹੈਗੀ ਅਸੀਂ ਵਾਪਸ ਨਹੀਂ ਮੁੜਦੇ ਹੈਗੇ।
ਇੱਥੇ ਹੀ ਖੜੇ ਆ,
ਠੀਕ ਹੈ।
ਸੱਟਾਂ ਖਾਈ ਫਿਰਦੇ ਆ, ਗੋਲੀਆਂ ਖਾਈ ਫਿਰਦੇ ਆ।
ਬਿਲਕੁਲ ਇੱਥੇ ਖੜੇ ਆ।
ਨਹੀਂ, ਆ ਤੁਹਾਡੇ ਕੀ ਲੱਗਿਆ ਇੱਥੇ ਖੂਨ ਨਿਕਲ
ਇਹ ਬਾਬਾ
ਆ ਬਾਈ ਜੀ
ਰਹੇ?
ਜੀ ਗੋਲੀਆਂ ਮਾਰੀਆਂ, ਪੱਥਰ ਮਾਰੇ ਉਹਨਾਂ ਨੇ ਤੇ
ਠੀਕ ਹੈ। ਅੱਛਾ, ਪੁਲਿਸ ਪੱਥਰਬਾਜੀ ਵੀ ਕਰ ਰਹੀ ਆ।
ਪੱਥਰ ਵੀ ਸਾਰਾ ਕੁਝ ਚੱਲ ਰਿਹਾ ਬਾਈ ਜੀ,
ਪੱਥਰਬਾਜੀ ਵੀ ਕੀਤੀ ਆ, ਸਭ ਕੁਝ ਕੀਤਾ ਉਹਨਾਂ ਨੇ, ਗੋਲੀਆਂ ਬੰਬ ਕੀ ਸਾਰੇ ਕਿਤੇ ਜੀ, ਸੱਟਾਂ ਹੀ ਸੱਟਾਂ ਨੇ, ਲਹੂ ਦਾਣਾ ਤੁਹਾਡੇ ਸਾਹਮਣੇ।
ਠੀਕ ਹੈ, ਜਾਣੀ ਕਿ ਪੁਲਿਸ ਨਾਲ ਝੜਪ ਹੋਈ ਆ, ਉਹ ਝੜਪ ਦੇ ਬਾਅਦ
ਹਾਂਜੀ, ਝੜਪ ਦੇ ਵਿੱਚ ਬਾਬਾ ਜੀ ਖੋ ਕੇ ਲੈ ਕੇ ਆਇਆ।
ਠੀਕ ਹੈ।
ਵਿੱਚ ਵੜ ਕੇ ਲਿਆਏ ਆ ਜੀ
ਹਾਂਜੀ,
ਤੇ ਅਥਰੂ ਗੋਲੇ ਬੜੇ ਸੁੱਟੇ ਜਾ ਰਹੇ ਨੇ, ਕੀ ਲੱਗਦਾ ਤੁਹਾਨੂੰ ਕਿਵੇਂ ਦਾ ਮਾਹੌਲ ਹੈ ਇੱਥੇ?
ਬਹੁਤ ਸਿੱਟੇ ਨੇ ਜੀ। ਨਹੀਂ ਬਾਬਾ ਜੀ ਬਹੁਤ ਸਿੱਟੇ ਨੇ, ਹੁਣ ਤੱਕ ਤਾਂ ਕੋਈ ਅਸਰ ਨਹੀਂ ਹੋਇਆ ਹੈਗਾ।
ਠੀਕ ਹੈ।
ਉਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੈ, ਮਿਹਰ ਆ, ਸਦਕਾ ਉਹਨਾਂ ਦਾ ਕੁਝ ਨਹੀਂ ਹੋ ਰਿਹਾ, ਫਿਰ ਰਿਹਾ। ਹੁਣ ਫੇਰ ਜਾਵਾਂਗੇ ਜੀ ਅੱਗੇ।
ਪਰ ਤੁਸੀਂ ਕਿੱਥੇ ਤੱਕ ਜਾ ਕੇ ਕੀ ਸਿਸਟਮ, ਕਿੰਨਾ ਕੁ ਫਰਕ ਰਹਿ ਗਿਆ ਆਪਸ ਵਿੱਚ ਕਿਸਾਨਾਂ ਦਾ, ਨੌਜਵਾਨਾਂ ਦਾ ਤੇ ਪੁਲਿਸ ਦਾ?
ਮੈਡੀਸਨ ਲੈਣ।
ਬਾਬਾ ਜੀ ਬਿਲਕੁਲ ਐਦਾਂ ਹੀ ਨਜ਼ਦੀਕ
ਜਮਾਂ ਹੀ ਨੇੜੇ ਜਿਵੇਂ ਤੁਸੀਂ ਖੜੇ ਆ ਜੀ।
ਬਾਈ ਜੀ, ਸਾਡੇ
ਝੜਪ ਹੋਈ ਹੈ
ਠੀਕ ਹੈ,
ਕਿਸਾਨ ਢਿੱਲੇ ਪਏ ਆ ਥੋੜੇ ਜਿਹੇ, ਬਸ
ਤੇ ਪੂਰਾ ਲੜ ਕੇ ਉਹਨਾਂ ਤੋਂ ਸਾਹਮਣੇ ਤੋਂ ਖੋ ਕੇ ਲੈ ਕੇ ਆਇਆ, ਇਦਾਂ
5 ਮਿੰਟ ਦੀ ਖੇਡ ਆ ਹੁਣ ਬਸ।
ਠੀਕ ਹੈ,
ਕੁੱਟ ਕੇ ਵਾਪਸ ਭੇਜਿਆ ਬਾਬਾ ਜੀ।
ਠੀਕ ਹੈ,
ਤੇ ਹੁਣ ਦੁਬਾਰਾ ਫੇਰ ਜਾਵਾਂਗੇ, ਕੋਈ ਦਿੱਕਤ ਨਹੀਂ, ਕੋਈ ਡਰ ਨਹੀਂ ਹੈਗਾ।
ਠੀਕ ਹੈ,
ਮਰਨ ਲਿਖਾਏ ਮੰਡਲ ਮੇ ਆਏ ਜੀ, ਮਰਨਾ ਇੱਕ ਦਿਨ ਹੈਗਾ, ਗੁਰੂ ਦੇ ਹੱਥ ਆ। ਜਾਵਾਂਗੇ ਜ਼ਰੂਰ, ਪਰ ਜਿੱਤ ਕਰਨੀ ਹੀ ਕਰਨੀ ਆ ਜੀ।
ਠੀਕ ਹੈ।
ਕੋਈ ਤੁਰੇ ਨਾਲ ਨਾ ਤੁਰੇ, ਜਾ ਰਹੇ ਹਾਂ ਜੀ ਫੌਜਾਂ ਸਾਰੀਆਂ ਨਾਲ ਜਾਵਾਂਗੇ।
ਉਧਰੋਂ ਸਰਕਾਰ ਹਮਲਾਵਰ ਹੋਈ ਵੀ ਆ ਪੂਰੀ, ਜਾਣੀ ਕਿ ਐਂ ਚੱਲੀ ਜਾਣਾ ਸਿਸਟਮ ਵੀ ਅੱਗੇ ਵਧੋਗੇ, ਫਿਰ ਜੇ ਉਹ ਕਰਦੇ ਨੇ ਤਾਂ ਥੋੜਾ ਰੁਕਦੇ ਹੋ, ਫਿਰ ਉਸ ਤੋਂ ਬਾਅਦ ਜਾਂਦੇ ਹੋ ਦੁਬਾਰਾ।
ਨਹੀਂ ਬਾਬਾ ਜੀ ਜਾਵਾਂਗੇ, ਜ਼ਰੂਰ ਜਾਵਾਂਗੇ, ਐਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ,
ਇਹ ਤਾਂ ਚੱਲਣਾ ਹੀ ਹੈ ਸਿਸਟਮ, 2 ਘੰਟੇ ਚੱਲੂ, 4 ਚੱਲ ਲੂਗਾ, ਪਰ ਅਸੀਂ ਪਿੱਛੇ ਤਾਂ ਹਟਣਾ ਨਹੀਂ। ਹੁਣ ਆਏ ਆ ਤਾਂ ਸਾਰਾ ਖਾਣਾ ਪਾਣੀ ਸਭ ਕੁਝ ਨਾਲ ਆ ਸਾਡੇ, ਇੱਥੋਂ ਜਾਂਦੇ ਤਾਂ ਹੈ ਨਹੀਂ ਜੀ।
ਠੀਕ ਹੈ,
ਅੱਗੇ ਵਧਾਂਗੇ ਜ਼ਰੂਰ, ਅੱਜ ਦੀ ਰਾਤ ਲੱਗ ਜੇ, ਦਿਨ ਲੱਗ ਜੇ, ਕੁਝ ਵੀ ਲੱਗੇ ਜੀ, ਜਾਵਾਂਗੇ ਜ਼ਰੂਰ ਜੀ।
ਠੀਕ ਹੈ। ਵੈਸੇ ਬੈਰੀਕੇਡਿੰਗ ਕਿੰਨੀ ਕੁ ਰਹਿ ਗਈ ਹੁਣ ਜਿਹੜੇ ਜਿਵੇਂ
ਬਾਈ ਜੀ, ਲਾਸਟ ਸਟੇਜ ਆਪਣੀ, ਇੱਕ ਲਾਸਟ ਸਟੇਜ ਰਹਿ ਗਈ ਸਿਰਫ।
ਜੀ?
ਆਪਣੀ ਕਿਸਾਨ ਬੰਦੇ ਆ ਜਿਹੜੇ ਪਿੱਛੇ ਹੁਣ ਮੇਲਾ ਦੇਖ ਆ, ਮੇਲਾ ਹੀ ਦੇਖ ਰਿਹਾ ਮੇਰਾ ਵੀਰ, ਕੋਈ ਅੱਗੇ ਨਹੀਂ ਜਾ ਰਿਹਾ।
ਕੋਈ ਨਾਲ ਨਹੀਂ ਤੁਰ ਰਿਹਾ ਜੀ।
ਪੰਜ ਸਿੰਘ ਸਿਰਫ ਅੱਗੇ ਆ। ਜਿਹੜੇ ਬਜ਼ੁਰਗ ਵਿਚਾਰੇ ਪੱਥਰਾਂ ਦੇ ਉਹਲੇ ਬੈਠੇ ਜ਼ਰੂਰ ਆ, ਉਹ ਕੁਝ ਹੁਣ ਉਹ ਵਿਚਾਰੇ ਕੀ ਕਰਨਗੇ ਜਿੰਨੀ ਦੇਰ ਵਿਚਾਰੇ ਨੌਜਵਾਨਾਂ ਦਾ ਹੌਸਲਾ ਨਹੀਂ ਮਿਲੂਗਾ। ਅੱਗੇ ਜਾਓ ਮੇਰਾ ਵੀਰ, ਪਿੱਛੇ ਕੁਝ ਨਹੀਂ ਹੈ। ਪਿੱਛੇ ਤੇ ਆਪਾਂ ਇੱਕ ਹਿਸਾਬ ਦਾ ਆਪਾਂ ਭੀੜ ਇਕੱਠੀ ਕਰੀ ਹੋਈ ਆ। ਅੱਗੇ ਇੱਕੋ ਵਾਰੀ ਹੱਲਾ 10,000 ਬੰਦਾ ਨਹੀਂ ਹੈ, ਉਹ ਆਪਣੀ ਲੱਖਾਂ ਦੀ ਫੌਜ ਆ ਯਾਰ। ਚਪੇੜਾ ਮਾਰ ਮਾਰ ਇੱਕ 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 ਫੌਜੀ 10-10 ਬੰਦੇ ਆਉਂਦੇ ਆਪਣੇ ਬੰਦਿਆਂ ਨੂੰ।
ਨਹੀਂ, ਪਰ ਭੀੜ ਤਾਂ ਬਹੁਤ ਜ਼ਿਆਦਾ, ਪਿੱਛੇ ਵੀ ਦੇਖੋ ਹੌਸਲਾ ਅਫਜ਼ਾਈ ਦਿੱਤੀ ਜਾ ਰਹੀ
ਯਾਰ
ਬਾਬਾ ਜੀ ਪਿੱਛੇ
ਆ।
ਮੇਲਾ ਮੇਲਾ ਇਹ ਮੇਲਾ ਮੇਲਾ ਦੇਖ ਰਿਹਾ ਇਹ ਉਹ ਲੋਕ।
ਤੱਕ।
ਠੀਕ ਹੈ,
ਹਾਂ, ਜਿਨ੍ਹਾਂ ਦੇ ਮੇਰੇ ਵੀਰਾਂ ਦੇ ਲੱਗ ਰਹੀਆਂ ਨਾ, ਉਹ ਵੀ ਮਾਂ ਦੇ ਪੁੱਤ ਆ। ਵੀਰੋ, ਤੁਹਾਡੇ ਅੱਗੇ ਹੱਥ ਜੋੜਨਾ, ਅੱਗੇ ਇੱਕ ਝੁੱਟੀ ਮਾਰ ਜਾਓ। ਆ ਚੌਲ ਸਾਡੇ ਪੰਜਾਬ ਦੇ ਖਾਦੇ ਹੋਏ ਆ, ਸਾਨੂੰ ਪਤਾ ਕਿੰਨਾ ਕੁ ਰੇਹ ਸਪਰੇ ਪਾ ਕੇ ਇਹਨਾਂ ਨੂੰ ਆ ਕੀਤਾ ਹੋਇਆ।
ਠੀਕ ਹੈ, ਜਾਣੀ ਕਿ ਹੁਣ ਇਹ Shield ਨਾਲ ਤੁਸੀਂ ਆਪਣੀ ਸੁਰੱਖਿਆ ਕਰਨੀ ਹੈ ਜਿਹੜੀ ਪੁਲਿਸ ਵਾਲੀ ਆ।
ਹਾਂ ਹਾਂਜੀ ਬਾਬਾ ਜੀ, ਹੁਣ ਲੱਗ ਗਿਆ ਸਾਡੇ, ਅਸੀਂ ਵੀ ਹੁਣ ਉਹਨਾਂ ਦਾ ਡਟ ਕੇ ਮੁਕਾਬਲਾ ਕਰਨਾ, ਜਿੱਦਾਂ ਉਹ ਚੱਲਣਗੇ ਅਸੀਂ ਉਦਾਂ ਚੱਲ ਪਵਾਂਗੇ।
ਆ ਸਾਡੀ ਨਿਸ਼ਾਨੀ ਵੀ ਹੋ ਗਈ ਮਹਾਰਾਜ ਜੀ, ਨਿਸ਼ਾਨੀ ਵੀ ਹੋ ਗਈ।
ਠੀਕ ਹੈ, ਹੁਣ ਇੱਥੇ ਹੀ ਡਟੇ ਰਹਿਣਾ, ਇੱਥੇ ਹੀ ਪੱਕੇ ਤੌਰ ਤੇ।
ਹਾਂਜੀ ਬਾਬਾ ਜੀ, ਪੂਰੇ ਡਟੇ ਹੋਏ ਆ ਜੀ, ਇੱਥੇ ਹੀ ਰਵਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਚਲੋ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਦਿਓ ਇਜਾਜ਼ਤ ਬਾਬਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ।
ਬਿਲਕੁਲ ਜੀ। ਸੋ ਅਥਰੂ ਗੈਸ ਦੇ ਗੋਲੇ ਤੇ ਲਗਾਤਾਰ ਜਿਹੜਾ ਕਿਤੇ ਨਾ ਕਿਤੇ ਸ਼ੀਲਡਾਂ ਕਹਿ ਰਹੇ ਤੇ ਕਿ ਸਾਡੀ ਝੜਪ ਹੋਈ ਆ ਪੁਲਿਸ ਪ੍ਰਸ਼ਾਸਨ ਨਾਲ, ਕਿਉਂਕਿ ਬੈਰੀਕੇਡਿੰਗ ਸਾਰੀ ਸਾਈਡ ਤੇ ਕਰ ਦਿੱਤੀ ਹੈ ਕਿਸਾਨਾਂ ਨੇ, ਸਿਰਫ ਇੱਕ ਲੇਅਰ ਰਹਿ ਗਈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅਥਰੂ ਗੈਸ ਦੇ ਗੋਲੇ ਦਾਗੇ ਗਏ ਨੇ, ਜਿਸ ਨਾਲ ਇਫੈਕਟ ਪੈਂਦਾ, ਅੱਖਾਂ ਨੂੰ ਇਫੈਕਟ ਪੈਂਦਾ, ਸਾਹ ਨੂੰ ਇਫੈਕਟ ਪੈਂਦਾ, ਤਾਂ ਕਿਸਾਨ ਕਿਤੇ ਨਾ ਕਿਤੇ ਪਿੱਛੇ ਹੁੰਦੇ ਨੇ। ਜਿਵੇਂ ਦੇਖ ਰਹੇ ਹੋ ਤੁਸੀਂ, ਹੁਣ ਕਿਸਾਨ ਪਿੱਛੇ ਹੋ ਰਹੇ ਨੇ, ਰੁਮਾਲਾਂ ਬੰਨੀਆਂ ਹੋਈਆਂ ਨੇ ਕਿ ਅਥਰੂ ਗੈਸ ਦੀ ਜਿਹੜੀ ਗੈਸ ਆ ਉਹ ਤੋਂ ਬਚਾਅ ਕਿਵੇਂ ਕੀਤਾ ਜਾਵੇ, ਕਿਉਂਕਿ ਅੱਖਾਂ ਤੇ ਇਫੈਕਟ ਅਤੇ ਸਾਹ ਲੈਣ 'ਚ ਇਫੈਕਟ। ਸੋ ਲਗਾਤਾਰ ਪਿੱਛੇ ਨੂੰ ਜਦੋਂ ਅਥਰੂ ਗੈਸ ਜੋ ਗੈਸ ਆ ਉਹ ਹਵਾ 'ਚ ਘੁਲ ਮਿਲ ਜਾਂਦੀ ਹੈ, ਸਾਈਡ ਤੇ ਹੋ ਜਾਂਦੀ ਹੈ, ਫੇਰ ਕਿਸਾਨ ਆਗੂ ਨੇ, ਨੌਜਵਾਨ ਨੇ ਫੇਰ ਅੱਗੇ ਵੱਧਦੇ ਨੇ, ਉਸ ਤੋਂ ਬਾਅਦ ਫੇਰ ਅਥਰੂ ਗੈਸ ਦੇ ਗੋਲੇ ਆਉਂਦੇ ਨੇ। ਜਾਣੀ ਕਿ haryana ਪੁਲਿਸ ਪ੍ਰਸ਼ਾਸਨ ਅਥਰੂ ਗੈਸ ਦੇ ਸਹਾਰੇ ਕਿਸਾਨਾਂ ਨੂੰ ਰੋਕੀ ਬੈਠੀ ਆ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.